ਗਿੱਦੜਬਾਹੇ ਵਾਲਾ Bansa Jogi ਜਦੋਂ ਬੋਲਦਾ ਸੱਚ ਹੀ ਬੋਲਦਾ।
ਬਾਬਾ ਜੀ, ਸੱਪ ਦਿਖਾਇਓ।
ਸੱਪ ਤਾਂ ਤੁਹਾਨੂੰ ਦਿਖਾ ਦੇਣਾ ਸੀ ਗਿੱਦੜਬਾਹੇ ਵਾਲੇ ਬੰਸੇ ਜੋਗੀ ਨੇ, ਪਰ ਸੱਚੀ ਗੱਲ ਤੁਹਾਨੂੰ ਦੱਸਦਾ, ਸੱਪ ਨੂੰ ਕਰੋਨਾ ਹੋਇਆ ਪਿਆ। ਜੇ ਤੁਸੀਂ ਦੇਖ ਲਿਆ, ਤੁਹਾਨੂੰ ਕਰੋਨਾ ਨਾ ਹੋ ਜੇ ਕਿਤੇ। ਕਿਹੜੀ ਕਲਾਸ 'ਚ ਪੜ੍ਹਦੇ ਆ ਬੱਚਿਓ?
ਮੈਂ ਛੇਵੀਂ ਬੀ ਚ।
ਤੂੰ ਛੇਵੀਂ ਬੀ 'ਚ ਪੜ੍ਹਦਾ?
ਮੈਂ ਪੰਜਵੀਂ ਚ ਪੜ੍ਹਦਾ।
ਤੂੰ ਪੰਜਵੀਂ 'ਚ ਪੜ੍ਹਦੀ?
ਹਾਂਜੀ।
ਪੂਰਾ ਪੜ੍ਹਿਆ ਕਰੋ।
ਹਾਂਜੀ।
ਮੈਂ ਪੜ੍ਹਿਆ ਨਹੀਂ ਸੀ, ਇਸ ਕਰਕੇ ਬਗਲੀ ਚੱਕੀ ਫਿਰਦਾ। ਤੁਸੀਂ ਪੜ੍ਹਿਆ ਕਰੋ, ਪੀਟੀ ਊਸ਼ਾ ਵਾਂਗੂ ਤਰੱਕੀ ਕਰਨੀ ਹੈ ਤੂੰ। ਪ੍ਰਤਿਭਾ ਪਾਟਿਲ ਜਿਹੜੀ ਦੇਸ਼ ਦੀ ਪ੍ਰਧਾਨ ਰਾਸ਼ਟਰਪਤੀ ਬਣ ਗਈ ਸੀਗੀ, ਉਸ ਤਰ੍ਹਾਂ ਪੜ੍ਹਨਾ, ਪੂਰਾ ਦਿਲ ਲਾ ਕੇ ਪੜ੍ਹਿਆ ਕਰੋ, ਵੱਡੇ ਅਫਸਰ ਬਣ ਜਾਓਗੇ।
ਠੀਕ ਹੈ ਬਾਬਾ ਜੀ। ਹਾਂਜੀ।
ਗਿੱਦੜਬਾਹੇ ਵਾਲੇ ਬੰਸੇ ਜੋਗੀ ਨੇ ਕਰ ਦਿੱਤੇ ਬੋਲ ਤੁਹਾਨੂੰ, ਦੋਨਾਂ ਨੇ ਵੱਡੇ ਅਫਸਰ ਬਣ ਜਾਣਾ ਤੇ ਗਿੱਦੜਬਾਹੇ ਵਾਲੇ ਬੰਸੇ ਜੋਗੀ ਨੂੰ ਭੁੱਲ ਨਾ ਜਾਇਓ ਕਿਤੇ।
ਨਹੀਂ ਭੁੱਲਦੇ।
ਪੰਦਰਾਂ ਵੀਹ ਸਾਲ ਬਾਅਦ ਫੇਰ ਆਊਗਾ ਗਿੱਦੜਬਾਹੇ ਵਾਲਾ Bansa Jogi.
ਠੀਕ ਹੈ।
ਜਾਓ ਬੱਚਿਓ, ਕਰੋ ਇੱਛਾ, ਖੇਡੋ, ਪੜ੍ਹਾਈ ਕਰਿਆ ਕਰੋ। ਲਿਆ ਭਗਤਾ ਲਿਆ, ਨਾਥਾਂ ਨੂੰ ਕੋਈ ਮੋਟਾ ਕੱਪੜਾ ਹੀ ਦੇ ਦੇ, ਨਾਥਾਂ ਨੇ ਪਹਾੜਾਂ ਤੇ ਜਾਣਾ, ਉੱਥੇ ਠੰਡ ਬੜੀ ਪੈਂਦੀ ਐ ਚੇਲਿਆ। ਚੱਲ ਕੋਈ ਨਹੀਂ ਚੇਲਿਆ, ਤੂੰ ਕਰ ਆਰਾਮ, ਬਾਬੇ ਤਾਂ ਕਿਤੋਂ ਹੋਰ ਮੰਗ ਲੈਣਗੇ। ਕਿਉਂ ਵੀ ਚੇਲਿਆ, ਮੌਜਾਂ ਮਾਣੀ ਜਾਨਾ ਲੱਗਦਾ? ਗਿੱਦੜਬਾਹੇ ਵਾਲੇ ਬੰਸੇ ਜੋਗੀ ਨੂੰ ਇੱਕ ਗੱਲ ਦੱਸ ਦੇ, ਖੁਸ਼ੀਆਂ ਕੀ ਹੁੰਦੀਆਂ ਪਤਾ ਤੈਨੂੰ? ਮੌਜਾਂ ਕੀ ਹੁੰਦੀਆਂ ਪਤਾ ਤੈਨੂੰ? ਆਨੰਦ ਕੀ ਹੁੰਦਾ ਚੇਲਿਆ?
ਬਾਬਾ, ਮੈਨੂੰ ਤਾਂ ਕੁਝ ਨਹੀਂ ਪਤਾ, ਮੈਂ ਤਾਂ ਵਿਆਹਿਆ।
ਅੱਛਾ, ਤੂੰ ਵਿਆਹਿਆ ਹੋਇਆ ਏ?
ਹਾਂ ਬਾਬਾ।
ਵਿਆਹੇ ਹੋਏ ਨੂੰ ਕੀ ਪਤਾ ਹੈ ਵੀ ਖੁਸ਼ੀਆਂ ਕੀ ਹੁੰਦੀਆਂ, ਆਨੰਦ ਕੀ ਹੁੰਦਾ, ਮੌਜਾਂ ਕੀ ਹੁੰਦੀਆਂ ਚੇਲਿਆ?
ਮੇਰਾ ਤਾਂ ਬਾਬਾ ਜੀ ਕਰਦਾ ਨਾ ਲੋਕਾਂ ਦੇ ਚਪੇੜੇ ਮਾਰ ਮਾਰ ਮੂੰਹ ਭੰਨ ਦਿਆਂ।
ਲੋਕਾਂ ਦੇ ਚਪੇੜੇ ਆਏ ਨਹੀਂ ਮਾਰੀਦੇ ਚੇਲਿਆ। ਮੇਰੀ ਇੱਕ ਗੱਲ ਧਿਆਨ ਨਾਲ ਸੁਣ ਲੈ, ਲੋਕ ਤੈਨੂੰ ਭਾਵੇਂ ਗਾਲਾਂ ਕੱਢੀ ਜਾਣ, ਲੋਕ ਤੇਰੀਆਂ ਲੱਤਾਂ ਖਿੱਚੀ ਜਾਣ, ਲੋਕ ਤੇਰੀਆਂ ਬੁਰਾਈਆਂ ਕਰੀ ਜਾਣ, ਤੂੰ ਚੁੱਪਚਾਪ ਬਿਨਾਂ ਕਿਸੇ ਦੀ ਸੁਣੇ ਤਰੱਕੀ ਕਰਦਾ ਅੱਗੇ ਵਧਦਾ ਜਾ। ਜਦੋਂ ਤੂੰ ਤਰੱਕੀ ਕਰ ਗਿਆ, ਲੋਕਾਂ ਦੇ ਮੂੰਹ ਤੇ ਚਪੇੜ ਤਾਂ ਆਪੇ ਹੀ ਵੱਜ ਜਾਣੀ ਹੈ ਚੇਲਿਆ।
ਸਹੀ ਕਿਹਾ ਬਾਬਾ ਤੁਸੀਂ।
ਇਹ ਲੋਕ ਤੁਹਾਡੀ ਤਰੱਕੀ ਵੇਖ ਕੇ ਤੁਹਾਨੂੰ ਉਲਝਾਉਣਾ ਚਾਹੁੰਦੇ ਹੁੰਦੇ ਆ, ਤਾਂ ਤੁਹਾਡੀਆਂ ਬੁਰਾਈਆਂ ਕਰਦੇ ਆ। ਇਸ ਕਰਕੇ ਲੋਕਾਂ ਦੀ ਪਰਵਾਹ ਨਹੀਂ ਕਰੀਦੀ, ਤਰੱਕੀ ਕਰਦਾ ਅੱਗੇ ਵਧਦਾ ਜਾਇਆ ਕਰ। ਚੰਗਾ ਚੇਲਿਆ, ਫੇਰ ਮਿਲਦੇ ਆ ਕਦੇ।
ਠੀਕ ਆ ਬਾਬਾ, ਸਹੀ ਕਿਹਾ ਤੂੰ।
ਗਿੱਦੜਬਾਹੇ ਵਾਲਾ Bansa Jogi ਆਇਆ। ਹਾਂ ਵੀ ਛੋਟੇ, ਮੱਝ ਹੀ ਚੋਈ ਜਾਨਾ ਤੂੰ ਤਾਂ, ਬਾਬਿਆਂ ਨੂੰ ਸਮੁੰਦਰੀ ਲਿਆ ਦੀ। ਆ ਜਾ ਛੋਟਿਆ ਆ ਜਾ, ਕੌਲਾ ਆਟੇ ਦਾ ਹੀ ਲੈ ਆ। ਚੱਲ ਕੋਈ ਗੱਲ ਨਹੀਂ, ਤੂੰ ਚੋ ਲਾ ਮੱਝ, ਨਾਥ ਮੁੜਦੇ ਆਉਣਗੇ ਤੇਰੇ ਕੋਲੇ, ਨਾਲੇ ਦੁੱਧ ਹੀ ਲੈ ਜਾਣਗੇ। ਬਾਬਿਆਂ ਨੇ ਚਾਹ ਚੂ ਪੀਣੀ ਹੁੰਦੀ ਐ। ਉਹ ਆ ਵੀ ਚੇਲਿਆ, ਕੀ ਹਾਲ ਆ ਤੇਰਾ? ਕੀ ਹਾਲ ਆ ਤੇਰੇ ਪਿੰਡ ਦਾ? ਠੀਕ ਠਾਕ ਆ ਸਾਰੇ? ਗਿੱਦੜਬਾਹੇ ਵਾਲਾ Bansa Jogi ਤਾਂ ਬਸ ਤੇਰੇ ਪਿੰਡ ਦਾ ਹੀ ਬਣ ਕੇ ਰਹਿ ਗਿਆ। ਇਹਨਾਂ ਗਲੀਆਂ 'ਚ ਹੀ ਤੁਰਿਆ ਫਿਰਦਾ ਰਹਿੰਦਾ। ਇਹ ਪਿੰਡ ਨੂੰ ਆਪਦਾ ਪਿੰਡ ਸਮਝਦਾ, ਜਿੱਥੋਂ ਦਾ ਖਾ ਲੈਂਦਾ ਉੱਥੋਂ ਦਾ ਭਲਾ ਹੀ ਸਮਝਦਾ।
ਧੰਨ ਹੋ ਬਾਬਾ ਜੀ, ਧੰਨ ਹੋ ਤੁਸੀਂ, ਸਾਰੀ ਦੁਨੀਆ ਤਾਰਤੀ ਤੁਸੀਂ ਤਾਂ।
ਗਿੱਦੜਬਾਹੇ ਵਾਲੇ ਬੰਸੇ ਜੋਗੀ ਦੀ ਤਾਂ ਡਿਊਟੀ ਲੱਗੀ ਆ, ਮਹਾਰਾਜ ਵੱਲੋਂ ਹੀ ਡਿਊਟੀ ਲੱਗ ਗਈ। ਘਰ ਘਰ ਜਾ ਕੇ ਅਲਖ ਜਗਾਈ ਦੀ ਆ, ਲੋਕਾਂ ਦਾ ਭਲਾ ਹੀ ਕਰੀਦਾ ਚੇਅਰਮੈਨ ਸਾਹਿਬ, ਲੋਕਾਂ ਦਾ ਭਲਾ ਹੀ ਕਰੀਦਾ।
ਬਾਬਾ ਜੀ, ਬਲਕਾਰੇ ਨੂੰ ਤੇ ਜਗਤਾਰੇ ਨੂੰ ਤੁਸੀਂ ਸਿੱਧੇ ਰਾਹ ਪਾਤਾ। ਉਹ ਤਾਂ ਕਦੇ ਖੇਤ ਹੀ ਨਹੀਂ ਗਏ ਸੀ ਤੇ ਹੁਣ ਖੇਤੋਂ ਆਉਂਦੇ ਹੀ ਨਹੀਂ।
ਚੇਲਿਆ, ਨਾਥਾਂ ਦਾ ਤਾਂ ਜਨਮ ਹੀ ਭਲਾ ਕਰਨ ਵਾਸਤੇ ਹੋਇਆ, ਲੋਕਾਂ ਦਾ ਭਲਾ ਹੀ ਕਰਦਾ ਤੁਰਿਆ ਫਿਰਦਾ। ਤੂੰ ਕਿਹੜੇ ਬਲਕਾਰੇ ਜਗਤਾਰੇ ਦੀ ਗੱਲ ਕਰਦਾ? ਸ਼ਾਮ ਤੱਕ ਨਾਥਾਂ ਨੂੰ ਪਤਾ ਨਹੀਂ ਕਿੰਨੇ ਬਲਕਾਰੇ ਜਗਤਾਰੇ ਟੱਕਰ ਜਾਂਦੇ ਨੇ।
ਓਏ ਉਸੇ ਬਲਕਾਰੇ ਦੀ ਜਿਨ੍ਹਾਂ ਦਾ ਫਿਰਨੀ ਤੇ ਘਰ ਆ।
ਹੁਣ ਸਮਝਿਆ ਗਿੱਦੜਬਾਹੇ ਵਾਲਾ Bansa Jogi, ਜਿਨ੍ਹਾਂ ਦੇ ਖੇਤ ਦੇ ਵਿੱਚੋਂ ਸੋਨਾ ਲੱਭਿਆ ਸੀਗਾ, ਉਹੋ ਹੀ ਬਲਕਾਰਾ ਜਗਤਾਰਾ।
ਹਾਂ ਬਾਬਾ ਹਾਂ।
ਅੱਜ ਖੇਤਾਂ ਦੇ ਵਿੱਚ ਕੰਮ ਕਰਦੇ ਫਿਰਦੇ ਆ। ਭਲਾ ਹੋਵੇ ਉਸ ਪਰਮਾਤਮਾ ਦਾ ਜਿਹਨੇ ਸਿੱਧੇ ਰਾਹ ਪਾਤਾ, ਉਹਨਾਂ ਨੂੰ ਰਸਤਾ ਦਿਖਾਤਾ ਕਿ ਅਸਲੀ ਕੰਮ ਤਾਂ ਮਿਹਨਤ ਹੈ। ਮਿਹਨਤ ਨਾਲ ਜਿਹੜਾ ਕੁਛ ਮਰਜ਼ੀ ਲਈ ਜਾਓ, ਮਿਹਨਤ ਨਾਲ ਹੀ ਮਿਲਣਾ ਸਾਰਾ ਕੁਛ। ਜੇ ਗੱਡੀਆਂ ਮਿਲਣੀਆਂ ਉਹ ਵੀ ਮਿਹਨਤ ਨਾਲ, ਜੇ ਕਾਰਾਂ ਕੋਠੀਆਂ ਮਿਲਣੀਆਂ ਉਹ ਵੀ ਮਿਹਨਤ ਨਾਲ, ਸਾਰਾ ਕੁਛ ਮਿਹਨਤ ਨਾਲ ਹੀ ਮਿਲਣਾ ਚੇਲਿਆ।
ਧੰਨ ਹੋ ਬਾਬਾ ਜੀ, ਧੰਨ, ਤੁਸੀਂ ਤਾਂ ਦਿਲਾਂ ਦੀਆਂ ਜਾਣਨ ਵਾਲੇ ਹੋ।
ਮੇਰੀ ਗੱਲ ਸੁਣ ਚੇਲਿਆ, ਆਪਣੇ ਸਰਪੰਚ ਨੂੰ ਮੈਂ ਗਿੱਦੜ ਸਿੰਗੀ ਦੇ ਕੇ ਆਇਆ ਸੀਗਾ। ਉਹ ਚੇਲਾ ਪਤਾ ਨਹੀਂ ਉਹਦੀ ਸੇਵਾ ਕਰਦਾ ਹੈ ਕਿ ਨਹੀਂ ਕਰਦਾ।
ਉਹ ਬਾਬਾ ਜੀ, ਉਹਨੇ ਸੇਵਾ ਸੁਵਾ ਕੀ ਕਰਨੀ ਆ, ਉਹਨੇ ਤਾਂ ਉਦੋਂ ਦੀ ਪੇਟੀ 'ਚ ਸਿੱਟਤੀ ਸੀ।
ਘੋਰ ਅੰਧਾਰ, ਘੋਰ ਅੰਧਾਰ, ਬਹੁਤ ਅਤਿਆਚਾਰ ਕਰ ਰਿਹਾ ਗਿੱਦੜ ਸਿੰਗੀ ਦੇ ਨਾਲ। ਪੇਟੀ ਦੇ ਵਿੱਚ ਤਾਂ ਉਹਦੀ ਮੌਤ ਹੋ ਜਾਣੀ ਹੈ। ਗਿੱਦੜਬਾਹੇ ਵਾਲਾ Bansa Jogi ਕਦੇ ਝੂਠ ਨਹੀਂ ਬੋਲਦਾਗਾ। ਗਿੱਦੜ ਸਿੰਗੀ ਨਾਲ ਜੇ ਇਹੋ ਜਿਹਾ ਦੁਰਵਿਹਾਰ ਕਰ ਰਿਹਾ, ਉਹੋ ਜਿਹਾ ਦੁਰਵਿਹਾਰ ਸਰਪੰਚ ਦੇ ਨਾਲ ਹੋਣਾ। ਅੱਜ ਦੀ ਗੱਲ ਮੇਰੀ ਯਾਦ ਰੱਖੀ ਚੇਲਿਆ। ਚੰਗਾ ਚੇਲਿਆ, ਨਾਥ ਚੱਲਦੇ ਆ ਹੁਣ, ਆਪਣਾ ਖਿਆਲ ਰੱਖਿਆ ਕਰ। ਤੂੰ ਹੁਣ ਚੜ ਗਿਆ ਦੂਜੀ ਪੌੜੀ, ਇਹ ਮਾਲਾ ਤੈਨੂੰ ਤਾਰ ਕੇ ਰੱਖ ਦੂਗੀ। ਵੇਖੀ ਜਾਈਂ ਤੇਰਾ ਰਸਤਾ ਆਪਣੇ ਆਪ ਪੱਧਰ ਹੁੰਦਾ ਤੁਰਿਆ ਜਾਣਾ। ਚੰਗਾ ਚੇਲਿਆ, ਨਾਥ ਚੱਲਦੇ ਆ ਹੁਣ।
ਧੰਨ ਹੋ ਬਾਬਾ ਜੀ, ਧੰਨ ਹੋ।
ਸਮੂਹ ਪੰਜਾਬੀਆਂ ਨੂੰ ਮੇਰੇ ਵੱਲੋਂ, ਜਾਣੀ Shinda Dhaliwal ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਸਾਡੇ ਪੰਜਾਬੀ ਨਾਟਕ Bansa Jogi ਨੂੰ ਬੜਾ ਪਿਆਰ ਬਖਸ਼ਿਆ ਹੈ। ਇਸ ਕਰਕੇ ਸਮੂਹ ਪੰਜਾਬੀਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਤੇ ਇਸ ਨਾਟਕ ਦੇ ਵਿੱਚ ਤੁਸੀਂ ਮੈਨੂੰ, ਜਾਣੀ Shinda Dhaliwal ਨੂੰ Bansa Jogi ਦੇ ਕਿਰਦਾਰ ਦੇ ਵਿੱਚ ਕਬੂਲਿਆ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ। ਦੇਸ਼ ਵਿਦੇਸ਼ ਵਿੱਚ ਵਸਦੇ ਸਾਰੇ ਪੰਜਾਬੀਆਂ ਦਾ ਬੜਾ ਪਿਆਰ ਮਿਲਿਆ ਹੈ ਇਸ ਨਾਟਕ ਦੇ ਰਾਹੀਂ। ਬਹੁਤ ਸਾਰੇ ਫੋਨ ਕਾਲ, ਬਹੁਤ ਸਾਰੇ ਮੈਸੇਜ, ਬਹੁਤ ਸਾਰੇ ਕਮੈਂਟ ਤੁਹਾਡੇ ਆਏ ਨੇ। ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ। ਮੈਂ ਕੋਸ਼ਿਸ਼ ਕਰੂੰਗਾ ਕਿ ਜਿਨ੍ਹਾਂ ਮੇਰੇ ਵੀਰਾਂ ਨੇ ਸਾਨੂੰ ਫੋਨ ਕਾਲ ਕੀਤੇ ਨੇ, ਕਮੈਂਟ ਕੀਤੇ ਨੇ, ਉਹਨਾਂ ਦਾ ਧੰਨਵਾਦ ਕਰਾਂ। ਅ, ਇਸ ਜਿਹੜਾ ਅੱਠਵਾਂ ਐਪੀਸੋਡ ਅਸੀਂ ਪਾਇਆ ਸੀਗਾ Bansa Jogi ਦਾ, ਉਹਦੇ ਵਿੱਚ ਕਮੈਂਟ ਕਰਦੇ ਨੇ, ਸਰਬਨ ਸਿੰਘ ਲਿਖਦੇ ਨੇ ਜੀ, ਬਹੁਤ ਵਧੀਆ ਸਟੋਰੀ। ਬਹੁਤ ਬਹੁਤ ਧੰਨਵਾਦ ਅ, ਸਰਬਨ ਸਿੰਘ ਜੀ। ਜੱਸੀ ਸਿੱਧੂ ਲਿਖਦੇ ਨੇ, ਬਹੁਤ ਵਧੀਆ ਵੀਡੀਓ Bansa Jogi, ਸਾਰੀ ਟੀਮ ਵਧਾਈ ਦੀ ਪਾਤਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਅ, ਜੱਸੀ ਸਿੱਧੂ ਜੀ। ਬਲਵਿੰਦਰ ਸਿੰਘ ਗਿੱਲ ਲਿਖਦੇ ਨੇ, ਨਾਥ ਜੀ, ਜਿੱਥੇ ਤੁਸੀਂ ਕਮੇਡੀ ਦੇ ਨਾਲ ਸਾਡਾ ਮਨੋਰੰਜਨ ਕਰਦੇ ਆ, ਉੱਥੇ ਮੈਸੇਜ ਵੀ ਬਹੁਤ ਵਧੀਆ ਦਿੰਦੇ ਆ। ਦਿਲ ਬਾਗੋ ਬਾਗ ਹੋ ਗਿਆ ਤੁਹਾਡੀ ਵੀਡੀਓ ਦੇਖ ਕੇ। ਬਹੁਤ ਬਹੁਤ ਧੰਨਵਾਦ ਬਲਵਿੰਦਰ ਗਿੱਲ ਜੀ। ਮੰਦਰ ਸਿੰਘ ਜੀ ਲਿਖਦੇ ਨੇ, ਸਭ ਤੋਂ ਸ਼ਾਨਦਾਰ ਵੀਡੀਓ ਇਸ ਮਹੀਨੇ ਦਾ ਇਤਿਹਾਸ। ਬਹੁਤ ਬਹੁਤ ਧੰਨਵਾਦ ਮੰਦਰ ਜੀ। ਤੇ ਰਜਿੰਦਰ ਸਿੰਘ ਲਿਖਦੇ ਨੇ, ਬਹੁਤ ਵਧੀਆ ਉਪਰਾਲਾ ਸਿੱਖ ਧਰਮ ਦੇ ਇਤਿਹਾਸ ਤੋਂ ਜਾਣੂ ਕਰਵਾਉਣ ਲਈ ਅਤੇ ਵੀਡੀਓ ਰਾਹੀਂ ਗੁਰੂ ਧਾਮਾਂ ਦੇ ਦਰਸ਼ਨ ਕਰਾਉਣ ਲਈ। ਮੈਂ ਇਹ ਵੀਡੀਓ ਬਹੁਤ ਲੋਕਾਂ ਨੂੰ ਸ਼ੇਅਰ ਕੀਤੀ ਹੈ। ਬਹੁਤ ਬਹੁਤ ਧੰਨਵਾਦ ਰਜਿੰਦਰ ਜੀ, ਤੁਸੀਂ ਸਾਡਾ ਹੌਸਲਾ ਬਣੇ ਹੈ, ਸਾਡੇ ਨਾਲ ਜੁੜੇ ਹੈ, ਸਾਡੀ ਵੀਡੀਓ ਨੂੰ ਸ਼ੇਅਰ ਕੀਤਾ ਹੈ। ਤੇ ਕ੍ਰਿਸ਼ਨ ਗੋਪਾਲ ਲਿਖਦੇ ਨੇ, ਸਤਿ ਸ੍ਰੀ ਅਕਾਲ ਛਿੰਦਾ ਜੀ, ਬਹੁਤ ਬਾਕਮਾਲ ਵੀਡੀਓ ਹੈ। ਇਹੋ ਜਿਹੀਆਂ ਇਤਿਹਾਸਕ ਇਤਿਹਾਸ ਨਾਲ ਰਿਲੇਟਡ ਵੀਡੀਓ ਕਦੇ ਦੇਖੀਆਂ ਸੁਣੀਆਂ ਵੀ ਨਹੀਂ ਸੀ। Thanks brother, all the team, good job, great thinking. ਬਹੁਤ ਬਹੁਤ ਧੰਨਵਾਦ ਮੇਰੇ ਵੀਰ ਕ੍ਰਿਸ਼ਨ ਗੋਪਾਲ ਜੀ। ਤੇ ਬਹੁਤ ਵੀਰਿੰਦਰ ਕੌਰ, ਇਹਨਾਂ ਨੇ ਵੀ ਕਮੈਂਟ ਕੀਤਾ ਹੈ। ਕਰਮ ਸਿੰਘ ਜੀ, ਬਲਜਿੰਦਰ ਕੌਰ ਸਿੱਧੂ ਪ੍ਰੋਡਕਸ਼ਨ ਵੱਲੋਂ, ਸੁੱਖਾ ਸਿੰਘ ਸਰਾਂ ਤੇ ਬਹੁਤ ਸਾਰੇ ਲੋਕਾਂ ਦੇ ਫੋਨ ਕਾਲ ਸਾਨੂੰ ਆਏ ਨੇ।
ਕ੍ਰਿਸ਼ਨ ਦੱਤ ਸ਼ਰਮਾ, ਜਿਹੜਾ ਹਰ ਐਪੀਸੋਡ ਦੇਖ ਕੇ ਸਾਨੂੰ ਫੋਨ ਕਰਦਾ ਹੈ, ਹਿਮਾਚਲ ਪ੍ਰਦੇਸ਼ ਦੇ ਵਿੱਚੋਂ, ਮਾਤਾ ਚਿੰਤਪੁਰਨੀ ਉਹਨਾਂ ਦੇ ਕੋਲੇ ਉਹਨਾਂ ਦਾ ਪਿੰਡ ਹੈ ਤੇ ਸਾਨੂੰ ਬੜਾ ਹੌਸਲਾ ਦਿੰਦੇ ਨੇ। ਬਹੁਤ ਬਹੁਤ ਧੰਨਵਾਦ ਕ੍ਰਿਸ਼ਨ ਦੱਤ ਸ਼ਰਮਾ ਜੀ। ਸਤਨਾਮ ਸਿੰਘ ਗੋਇੰਦਵਾਲ ਸਾਹਿਬ ਤੋਂ, ਜਿਨ੍ਹਾਂ ਨੇ ਸਾਡਾ ਜਿਹੜਾ ਅੱਠਵਾਂ ਐਪੀਸੋਡ ਸੀ ਬੰਸੇ ਜੋਗੀ ਦਾ, ਉਹ ਸਵੇਰ ਜਿਹੜੀ ਪ੍ਰਭਾਤ ਫੇਰੀ ਸੰਗਤਾਂ ਵੱਲੋਂ ਕੱਢੀ ਜਾਂਦੀ ਸੀ, ਉਹਨਾਂ ਨੂੰ ਉਹਨਾਂ ਨੇ ਉਹ ਟੀਵੀ ਲਾ ਕੇ ਉਹਦੇ ਤੇ ਦਿਖਾਈ। ਬਹੁਤ ਬਹੁਤ ਧੰਨਵਾਦ ਸਤਨਾਮ ਸਿੰਘ ਜੀ ਗੋਇੰਦਵਾਲ ਸਾਹਿਬ ਤੋਂ। ਸਰੂਪ ਸਿੰਘ ਮਲੋਟ ਤੋਂ, ਇਹਨਾਂ ਨੇ ਸਾਨੂੰ ਬਹੁਤ ਸਾਰਾ ਹੌਸਲਾ ਦਿੱਤਾ ਹੈ। ਅਮਰੀਕ ਸਿੰਘ ਮੰਡੀ ਅਹਿਮਦਗੜ੍ਹ, ਅਵਤਾਰ ਸਿੰਘ ਜੀ ਖੰਨੇ ਤੋਂ, ਹੋਰ ਬਹੁਤ ਸਾਰੇ ਫੋਨ ਕਾਲ ਸਾਨੂੰ ਆਏ, ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ। Bansa Jogi ਦਾ ਜਿਹੜਾ ਐਪੀਸੋਡ ਹੈ ਉਹ ਅਸੀਂ ਹਰ ਐਤਵਾਰ ਸਵੇਰ ਸੱਤ ਵਜੇ ਰਿਲੀਜ਼ ਕਰਦੇ ਹਾਂ ਤੇ ਬਹੁਤ ਸਾਰੇ ਮੈਨੂੰ ਫੋਨ ਆਉਂਦੇ ਨੇ ਕਿ ਅਸੀਂ ਇਸ ਐਪੀਸੋਡ ਦਾ ਹਿੱਸਾ ਬਣਨਾ ਚਾਹੁੰਦੇ ਹਾਂ ਜਾਂ ਇਸ ਐਪੀਸੋਡ ਦੇ ਵਿੱਚ ਕੰਮ ਕਰਨਾ ਚਾਹੁੰਦੇ ਹਾਂ, ਤੇ ਮੈਂ ਸਾਰਿਆਂ ਨੂੰ ਜੀ ਆਇਆਂ ਕਹਿੰਦਾ ਕਿ ਜੋ ਵੀ ਮੇਰਾ ਵੀਰ, ਮੇਰੀ ਭੈਣ ਇਸ ਐਪੀਸੋਡ ਦਾ ਹਿੱਸਾ ਬਣਨਾ ਚਾਹੁੰਦੀ ਹੈ, ਉਹ ਸਕਰੀਨ ਤੇ ਸਾਡਾ ਨੰਬਰ ਹੈ ਜਿਹੜਾ ਉਹ ਚੱਲ ਰਿਹਾ, ਉਹਦੇ ਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੈ। ਇੱਕ ਜੇ ਤੁਹਾਡੇ ਕੋਲੇ ਕੋਈ ਵਧੀਆ ਮੈਸੇਜ ਹੈਗਾ, ਤੁਸੀਂ ਲੋਕਾਂ ਨੂੰ ਦੱਸਣਾ ਚਾਹੁੰਦੇ ਆ, ਮੈਸੇਜ ਕੋਈ ਦੇਣਾ ਚਾਹੁੰਦੇ ਆ, ਇਸ ਸੀਰੀਅਲ ਦੇ ਰਾਹੀਂ ਅਸੀਂ ਉਹ ਮੈਸੇਜ ਤੁਹਾਡਾ ਵੀਡੀਓ ਬਣਾ ਕੇ ਲੋਕਾਂ ਤੱਕ ਪਹੁੰਚਾਵਾਂਗੇ, ਉਹ ਵੀ ਤੁਸੀਂ ਸਾਨੂੰ ਦੱਸ ਸਕਦੇ ਆ ਤੇ ਸਾਨੂੰ ਸੁਝਾਅ ਤੁਸੀਂ ਦੇ ਸਕਦੇ ਆ ਕਿ ਇਸ ਐਪੀਸੋਡ ਨੂੰ ਹੋਰ ਵਧੀਆ ਕਿਵੇਂ ਕੀਤਾ ਜਾ ਸਕਦਾ ਹੈ। ਇਸ ਐਪੀਸੋਡ ਨੂੰ ਬਣਾਉਣ ਦਾ ਮਕਸਦ ਸਾਡਾ ਜਿੱਥੇ ਅਸੀਂ ਮਨੋਰੰਜਨ ਕਰਨਾ ਹੈ, ਉੱਥੇ ਲੋਕਾਂ ਨੂੰ ਮੈਸੇਜ ਦੇਣਾ ਵੀ ਹੈ, ਕੋਈ ਚੰਗੀ ਸੇਧ ਦੇਣਾ ਵੀ ਹੈ। ਤੇ ਸਾਡੀ ਜਿਹੜੀ ਸਾਰੀ ਟੀਮ ਹੈ ਇਹ ਬੜੀ ਮਿਹਨਤ ਦੇ ਨਾਲ ਇਹ ਐਪੀਸੋਡ ਤਿਆਰ ਕਰਦੀ ਹੈ। ਜਿਹੜਾ ਸਾਡਾ ਐਪੀਸੋਡ ਨੰਬਰ ਅੱਠ ਸੀਗਾ ਉਹ ਛੋਟੇ ਸਾਹਿਬਜ਼ਾਦਿਆਂ ਨੂੰ ਸਮਰਪਿਤ ਸੀਗਾ। ਬਹੁਤ ਸਾਰੇ ਲੋਕਾਂ ਨੇ ਦੇਖਿਆ ਤੇ ਸਾਨੂੰ ਫੋਨ ਕਾਲ ਆਏ। ਜਿਨ੍ਹਾਂ ਨੇ ਨਹੀਂ ਦੇਖਿਆ ਉਹ ਐਪੀਸੋਡ ਅੱਠ ਜ਼ਰੂਰ ਦੇਖਿਓ, ਛੋਟੇ ਸਾਹਿਬਜ਼ਾਦਿਆਂ ਨੂੰ ਸਮਰਪਿਤ ਹੈ ਸਾਡਾ ਇਹ ਐਪੀਸੋਡ। ਤੇ ਅੱਗੇ ਤੋਂ ਅਸੀਂ ਇਸੇ ਤਰ੍ਹਾਂ ਜਿੱਥੇ ਅਸੀਂ ਕਮੇਡੀ ਰਾਹੀਂ ਤੁਹਾਡਾ ਮਨੋਰੰਜਨ ਕਰਦੇ ਰਵਾਂਗੇ, ਉੱਥੇ ਅਸੀਂ ਮੈਸੇਜ ਵੀ ਦਿੰਦੇ ਰਵਾਂਗੇ। ਸਾਰੀ ਹੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਤੇ ਮੇਰੀ ਪੂਰੀ ਟੀਮ ਦਾ ਸ਼ੁਕਰੀਆ ਜੋ ਮੇਰਾ ਸਾਥ ਦੇ ਰਹੇ ਨੇ, ਮੇਰੇ ਨਾਲ ਵੀਡੀਓ ਕਰ ਰਹੇ ਨੇਗੇ। ਜੇ ਮੈਂ ਇਕੱਲੇ ਇਕੱਲੇ ਦਾ ਨਾਮ ਬੋਲਾਂ ਤਾਂ ਸ਼ਾਇਦ ਟਾਈਮ ਬਹੁਤ ਲੱਗ ਜੂਗਾ। ਜਿਹੜੇ ਕਮੈਂਟ ਰਹਿ ਗਏ ਉਹ ਅਸੀਂ ਅਗਲੀ ਵੀਡੀਓ ਦੇ ਵਿੱਚ ਜ਼ਰੂਰ ਬੋਲਣ ਦੀ ਕੋਸ਼ਿਸ਼ ਕਰਾਂਗੇ। ਸਾਨੂੰ ਤੁਸੀਂ ਕਮੈਂਟਾਂ ਰਾਹੀਂ ਸੁਝਾਅ ਜ਼ਰੂਰ ਦੇ ਦਿਆ ਕਰੋ ਕਿ ਵੀਡੀਓ ਕਿਵੇਂ ਲੱਗੀ, ਇਹਦੇ ਵਿੱਚ ਕੀ ਘਾਟ ਹੈ, ਤਾਂ ਕਿ ਅਸੀਂ ਅੱਗੇ ਤੋਂ ਸੁਧਾਰ ਕਰ ਸਕੀਏ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।